ਪਰ ਫੱਕਰਾਂ ਨੂੰ ਹਰ
ਤੇ ਜੇ ਕੋਈ ਉਹਦੇ ਬਾਰੇ ਚਾਰ ਸ਼ਬਦ ਚੰਗੇ ਬੋਲਦੇ, ਚੰਗਾ ਲੱਗੂ।
ਮਾੜੀ ਸੋਚ ਨੂੰ ਹਰ ਇੱਕ ਬੰਦਾ ਠੱਗ ਦਿਸੇ, ਪਰ ਫੱਕਰਾਂ ਨੂੰ ਹਰ ਬੰਦੇ ਦੇ ਵਿੱਚ ਰੱਬ ਦਿਸੇ। ਉਹ ਜੈਸੀ ਅੱਖ ਨਾਲ ਦੇਖੋ ਵੈਸਾ ਬੰਦਾ ਦਿਖਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਇੱਥੋਂ ਬੰਦਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਬਈ ਰਾਹੇ ਰਾਹੇ ਜਾਂਦੇ ਹੋਵਣ ਭਾਵੇਂ ਭੈਣ ਤੇ ਭਾਈ, ਉਹ ਵੇਖਣ ਵਾਲੇ ਕਹਿ ਦਿੰਦੇ ਰੱਬ ਸੋਹਣੀ ਖੂਬ ਬਣਾਈ। ਕਿਉਂਕਿ ਗੰਦੀ ਨਾ ਗੰਦਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਤੂੰ ਬੇਲੀ ਬਲਕਰਨੇ ਗੱਲਾਂ ਬੜੀਆਂ ਬੜੀਆਂ ਕਰਦਾ ਹੈਂ। ਉਹ ਪਹਿਲਾਂ ਆਪਣੇ ਸ਼ੀਸ਼ੇ ਉੱਤੋਂ ਆਪ ਤਾਂ ਝਾੜ ਲੈ ਬੰਦਾ, ਕਿਉਂਕਿ ਪਰਦੇ ਫੋਲਣ ਵਾਲਾ ਇੱਕ ਦਿਨ ਨੰਗਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ। ਜੇ ਇੱਥੋਂ ਬੰਦਾ ਸਾਫ਼, ਸਾਰਾ ਜੱਗ ਚੰਗਾ ਦਿਸਦਾ ਏ।
ਇਹ ਵੀ ਲਿਬੜੀ ਤਿਬੜੀ ਗੱਲ ਆ। ਲਓ ਜੀ, ਲੇਡੀ ਦੀ ਫਰਮਾਇਸ਼ ਗੀਤ।